ਥੋੜਾ ਜਿਹਾ ਹੈਗਾ ਇਹਦਾ ਚੱਕਰ। ਉਹੀ ਤਾਂ ਮੈਂ ਕਹਿੰਦਾ, ਬਾਹਰ ਕੱਢ ਕੇ ਬਣਾਉਣੇ ਆ, ਕਿੱਥੇ ਬਣਾਉਣੇ? ਤਾਈਓ ਤਾਂ ਮੈਂ ਕਿਹਾ।
ਬਾਹਰ ਕੱਢ ਕੇ ਲਾਉਂਗੇ ਜੀ। ਲਿਆਉਂਗੇ ਆਪਾਂ ਕਰ ਲੈਣੇ, ਇੱਧਰਲਾ ਕੰਮ ਹੋ ਜਾਣਾ ਬਾਅਦ ਚ, ਉੱਥੋਂ ਬਾਅਦ ਚ ਹੋ ਜਾਊਗਾ। ਇਹਦਾ ਬਸ ਆਪਾਂ ਦੋ ਮਿੰਟ ਵਾਸਤੇ ਹੀ।
ਇੱਕ ਵਾਰੀ ਬਾਹਰ ਕੱਢ ਕੇ ਵਿਖਾ ਦਿਓ, ਬਾਹਰ ਕੱਢ ਕੇ। ਮੈਂ ਕਿਹਾ ਗਾਂਹ ਨੂੰ ਥੋੜਾ ਜਿਹਾ ਤੋੜ ਲਾ ਇਹਨੂੰ, ਬਸ ਇੰਨਾ ਕੁ ਵੀ ਲਿਆਂਦਾ, ਬਸ ਇੰਨਾ ਕੀ ਕੰਮ ਆ, ਹੋਰ ਕੀ। ਬਸ ਬਸ ਲੈ
ਬਾਈ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸਰ ਸਿਕੰਦਰ। ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਬਾਰੇ ਜਾਣਕਾਰੀ।
ਚੰਦ ਪਿੱਛੇ ਫੋਟੋ ਹੋ ਗਈ।
ਹਾਂਜੀ, ਫੋਟੋ ਇੱਕ ਮਿੰਟ।
ਠੀਕ ਹੈ।
ਫੋਟੋ ਕਰ ਲਿਓ।
ਦੋ ਹਜ਼ਾਰ ਚੌਵੀ ਨੂੰ ਸ਼ਾਮ ਨੂੰ ਤਕਰੀਬਨ ਸਾਢੇ ਅੱਠ ਵਜੇ ਕੰਟਰੋਲ ਰੂਮ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਮੁੱਲਾਂਪੁਰ ਦਾਖਾ ਦੇ ਏਰੀਏ ਪ੍ਰੇਮ ਨਗਰ ਦੇ ਵਿੱਚ ਇੱਕ ਦੰਪਤੀ ਦੇ ਉੱਤੇ ਅਣਪਛਾਤੇ ਵਿਅਕਤੀ ਨੇ ਫਾਇਰ ਕਰ ਦਿੱਤਾ ਹੈ ਤੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਸੀ। ਇਸ ਸੰਬੰਧੀ ਮੁਕੱਦਮਾ ਨੰਬਰ ਇੱਕ ਸੌ ਸਤਵੰਜਾ ਮਿਤੀ ਸੋਲਾਂ ਗਿਆਰਾਂ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਇੱਕ ਸੌ ਨੌਂ ਬੀਐਨਐਸ, ਪੱਚੀ ਚੁਰੰਜਾ ਉਨਾਹਠ ਅਸਲਾ ਐਕਟ ਥਾਣਾ ਦਾਖਾ ਦੇ ਵਿੱਚ ਦਰਜ ਕੀਤਾ ਗਿਆ। ਜੋ ਦੰਪਤੀ ਹੈ, ਉਹ ਰਾਜਕੁਮਾਰ ਅਤੇ ਗੁੜੀਆ ਇਹਦੇ ਨਾਂ ਤੇ ਆਇਡੈਂਟੀਫਾਈ ਕੀਤਾ ਗਿਆ। ਇਨਵੈਸਟੀਗੇਸ਼ਨ ਦੌਰਾਨ ਜੋ ਅਕਿਊਜ਼ਡ ਪਰਸਨ ਸੀ, ਉਹ ਸੁਰਿੰਦਰ ਸਿੰਘ ਉਰਫ ਸ਼ਿੰਦੇ, ਉਹਨੂੰ ਆਇਡੈਂਟੀਫਾਈ ਕੀਤਾ ਗਿਆ। ਇਹ ਹਿੱਸੋਵਾਲ ਦਾ ਸੀ ਤੇ ਅਗਲੇ ਹੀ ਦਿਨ ਸੋਲਾਂ ਤਰੀਕ ਨੂੰ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਇਸ ਪਾਸੋਂ ਇੱਕ ਰਿਵਾਲਵਰ, ਛੇ ਜਿੰਦਾ ਕਾਰਤੂਸ ਤੇ ਦੋ ਖੋਲ ਬਰਾਮਦ ਹੋਏ। ਜੋ ਅਕਿਊਜ਼ਡ ਹੈਗਾ, ਉਹਦਾ ਇਹ ਦੰਪਤੀ ਨਾਲ ਪੈਸੇ ਦਾ ਰੈਲ- ਲੈਣ ਦੇਣ ਦਾ ਰੌਲਾ ਸੀਗਾ, ਜਿਸ ਕਰਕੇ ਉਹਨੇ ਗੁੱਸੇ ਦੇ ਵਿੱਚ ਆ ਕੇ ਇਹ ਕਦਮ ਚੱਕਿਆ ਸੀ।
ਕੋਈ ਮੌਤ ਤਾਂ ਨਹੀਂ ਹੋਈ ਸਰ ਇਹਦੀ?
ਨਹੀਂ ਜੀ, ਅਜੇ ਕੋਈ ਮੌਤ।
ਸਰ, ਫਾਈਨੈਂਸ ਦਾ ਕੰਮ ਕਰਦਾ ਸੀਗਾ ਜਿਹੜਾ ਅਹ, ਫੜਿਆ ਗਿਆ ਜੀ ਦੋਸ਼ੀ?
ਹਾਂਜੀ, ਪੁੱਛਗਿੱਛ ਜਾਰੀ ਹੈਗੀ। ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚਾਹੀਏ ਕਿ ਫਾਈਨਾਂਸ ਦਾ ਵੀ ਕੰਮ ਕਰਦਾ ਸੀ।
ਸਰ, ਕਿੰਨੇ ਕੁ ਪੈਸਿਆਂ ਦਾ ਰੌਲਾ ਸੀ ਜੀ ਇਹ?
ਕਹਿੰਦੇ ਆ ਜੀ ਲੱਖ ਰੁਪਏ ਦਾ ਰੌਲਾ ਕਹਿੰਦੇ।
ਸਰ, ਪਹਿਲਾਂ ਦੱਸਿਆ ਗਿਆ ਦੋਸ਼ੀ ਵੱਲੋਂ ਵੀ ਸਾਡੇ ਤੇ ਹਮਲਾ ਕੀਤਾ ਗਿਆ ਪਹਿਲਾਂ ਉਹਨਾਂ ਦੇ ਪ੍ਰਵਾਸੀ ਮਜ਼ਦੂਰਾਂ ਵੱਲੋਂ।
ਇਸ ਬਾਰੇ ਇਨਵੈਸਟੀਗੇਸ਼ਨ ਜਾਂਚ ਕਰਾਂਗੇ।
ਠੀਕ ਹੈ ਜੀ।